ਹਾਂਜੀ ਮੈਡਮ ਜੀ, ਕੀ ਨਾਮ ਹੈ ਤੁਹਾਡਾ? ਜਿਹੜਾ ਤੁਸੀਂ ਕੰਪਿਊਟਰ ਆਪਰੇਟਰ ਫੜਿਆ ਹੈ, ਕਿੰਨੇ ਰਿਸ਼ਵਤ ਲੈਂਦੇ ਫੜਿਆ ਹੈ, ਕੀ ਮਾਮਲਾ ਹੈ?
ਮੈਂ inspector Parminderjit Kaur, ਵਿਜੀਲੈਂਸ bureau range Bathinda ਤੈਨਾਤ ਹਾਂ। ਸਾਡੇ ਕੋਲ ਇੱਕ ਜਸਪ੍ਰੀਤ ਸਿੰਘ, ਵਿਲੇਜ ਬੱਲੂਆਣਾ, ਉਹਨਾਂ ਨੇ ਸਾਡੇ ਕੋਲ ਸ਼ਿਕਾਇਤ ਕੀਤੀ ਸੀ। ਇੱਕ ਡੈਥ ਸਰਟੀਫਿਕੇਟ ਅਪਲਾਈ ਕੀਤਾ ਸੀ ਉਹਨਾਂ ਨੇ ਸੇਵਾ ਕੇਂਦਰ ਬੱਲੂਆਣਾ, ਤੇ ਉੱਥੇ ਕੰਪਿਊਟਰ ਆਪਰੇਟਰ ਲਵਪ੍ਰੀਤ ਸਿੰਘ ਲੱਗਾ ਹੋਇਆ ਹੈ, ਜਿਹਦੇ ਕੋਲ ਇਹ ਪੈਂਡਿੰਗ ਸੀਗਾ। ਔਰ ਕੰਪਿਊਟਰ ਆਪਰੇਟਰ ਜੋ ਹੈ ਜਸਪ੍ਰੀਤ ਸਿੰਘ ਤੋਂ ਰਿਸ਼ਵਤ ਦੀ ਮੰਗ ਕਰ ਰਿਹਾ ਸੀਗਾ।
ਕਿੰਨੀ ਮੰਗ ਕਰ ਰਹੇ ਸੀ?
ਇਹਦੇ ਵੱਲੋਂ 12,000 ਰੁਪਏ ਦੀ ਜਿਹੜੀ ਆ ਡਿਮਾਂਡ ਕਰੀ ਗਈ ਆ।
ਤੇ ਤੁਸੀਂ 12,000 ਰਿਸ਼ਵਤ ਲੈਂਦੇ ਫੜਿਆ ਜੀ?
ਹਾਂਜੀ, ਇਹਨੂੰ ਅਸੀਂ 12,000 ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕਰਿਆ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਇਸ ਤੇ, ਕਿਸ ਤਰ੍ਹਾਂ ਦੇ ਪਰਚੇ ਦਾ ਧਾਰਾ ਕੀ ਲੱਗੀ ਇਸ ਤੇ?
ਹਾਂਜੀ, ਇਹ ਕੰਪਿਊਟਰ ਆਪਰੇਟਰ ਲਵਪ੍ਰੀਤ ਸਿੰਘ ਦੇ ਖਿਲਾਫ ਜਿਹੜਾ 7 ਪੀਸੀ ਐਕਟ ਦੇ ਤਹਿਤ ਅਸੀਂ FIR ਦਰਜ ਕਰੀ ਹੈ।
ਤੇ ਹੋਰ ਵੀ ਤੁਸੀਂ ਇਹ ਰਿਮਾਂਡ ਲੈ ਕੇ ਵੀ ਪਤਾ ਕਰੋਗੇ, ਹੋਰ ਇਹਦੇ ਨਾਮ ਮਿਲੇ ਹੋਣੇ ਸਾਥੀ ਕੋਈ?
ਹਾਂਜੀ, ਇਹਨੂੰ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਦੇਖਿਆ ਜਾਊਗਾ ਕਿ ਇਹਦੇ ਨਾਲ ਹੋਰ ਕਿਸੇ ਲੋਕ ਸੇਵਕ ਦੀ ਜੇ ਹੈਗੀ ਹੈ ਭੂਮਿਕਾ ਤਾਂ ਉਹਨੂੰ ਇਨਵੈਸਟੀਗੇਸ਼ਨ 'ਚ ਵਿਚਾਰਿਆ ਜਾਊਗਾ।
ਜੀ, ਹੁਣ ਹੋਰ ਕਿਸੇ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਬਸ ਜੀ, ਸਾਡਾ ਇਹੀ ਹੈ ਕਿ ਜੋ ਵੀ ਭ੍ਰਸ਼ਟਾਚਾਰ ਵਿਰੁੱਧ ਮੁਹਿੰਮ ਚੱਲ ਰਹੀ ਆ ਤਾਂ ਲੋਕ ਵੱਧ ਤੋਂ ਵੱਧ ਜਿਹੜੇ ਆ, ਜੇ ਕੋਈ ਇਦਾਂ ਕਰਪਸ਼ਨ ਕਰਦਾ ਤਾਂ ਉਹ ਸਾਨੂੰ ਸੂਚਨਾ ਦੇਣ ਤਾਂ ਜੋ ਅਸੀਂ ਇਸ ਤਰ੍ਹਾਂ ਦੇ ਲੋਕ ਸੇਵਕਾਂ ਦੇ ਵਿਰੁੱਧ ਕਾਰਵਾਈ ਕਰੀਏ।